ਸਤਿ ਸ਼੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਦੇ ਬਟਨ ਨੂੰ ਆਲ ਤੇ ਸੈੱਟ ਕਰ ਲਿਓ। ਇਸੇ ਤਰ੍ਹਾਂ ਦੋਸਤੋ ਆਉਣ ਵਾਲੀਆਂ ਹਰ ਰੋਜ਼ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ ਅੱਜ ਆਪਾਂ ਲੈ ਕੇ ਆਏ ਹਾਂ ਜੀ ਇਹ nili ਦੀ ਇੱਕ ਬਹੁਤ ਜ਼ਿਆਦਾ ਖੂਬਸੂਰਤ ਇਹ ਮੱਝ। ਇਸ ਦੀ ਡਿਟੇਲ ਆਪਾਂ ਤੁਹਾਡੇ ਨਾਲ ਜਰੂਰ ਸ਼ੇਅਰ ਕਰਾਂਗੇ ਦੋਸਤੋ। ਉਸ ਤੋਂ ਪਹਿਲਾਂ ਜਿਹੜਾ ਏਰੀਆ ਹੈਗਾ ਜੀ, ਪਿੰਡ ਖਾਲੜਾ ਹੈਗਾ, ਤਹਿਸੀਲ ਪੱਟੀ, ਤਰਨ ਤਾਰਨ ਜ਼ਿਲ੍ਹਾ ਆ ਗਿਆ ਦੋਸਤੋ। ਬਾਕੀ ਜਿਹੜੇ ਓਨਰ ਹਨ ਅਰਸ਼ ਸੰਧੂ ਹੋਣੀ ਹਨ, ਬਾਈ ਹੋਣੀ, ਇਹਨਾਂ ਦੇ ਨੰਬਰ ਜਿਹੜੇ ਹਨ ਦੋਸਤੋ ਵੀਡੀਓ ਦੇ ਅੰਤ ਵਿੱਚ ਆਪਾਂ ਤੁਹਾਨੂੰ ਜ਼ਰੂਰ ਦੇਵਾਂਗੇ। ਪੂਰੀ ਜਾਣਕਾਰੀ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਸੋ ਦੋਸਤੋ ਇਸ ਆਪਾਂ ਜੇ ਮੱਝ ਦੀ ਗੱਲ ਕਰੀਏ ਤਾਂ ਇਹ ਬਰੀਡ ਦੇ ਵਿੱਚ nili ਦੇ ਵਿੱਚ ਮੱਝ ਆਉਂਦੀ ਹੈ ਦੋਸਤੋ। ਕਾਫੀ ਚੰਗੀ ਸੋਹਣੀ ਮੱਝ ਹੈਗੀ ਆ, ਬਿਲਕੁਲ ਠੰਡੇ ਰਵੇ ਦੀ ਇਹ ਮੱਝ ਹੈਗੀ ਦੋਸਤੋ। ਸਿੰਗ ਸੁੰਗ ਦੀ ਬਣਤਰ, ਅੱਖ ਤੁਸੀਂ ਖੁਦ ਦੇਖ ਸਕਦੇ ਹੋ, ਪਿਛਲੇ ਪੈਰ ਵਾਈਟ ਹਨ ਦੋਸਤੋ, ਪੂਛ ਲੰਡੀ ਹੈਗੀ ਹੈ ਦੋਸਤੋ, ਤੁਸੀਂ ਦੇਖ ਸਕਦੇ ਹੋ। ਹਵਾਨਾ ਹਜੇ ਤਿਆਰੀ ਕਰ ਰਹੀ ਹੈ, ਕਾਫੀ ਵਧੀਆ ਚੰਗੀ ਤਿਆਰੀ ਕਰਕੇ ਇਸਨੇ ਹਵਾਨਾ ਤਿਆਰ ਕਰਨਾ ਦੋਸਤੋ। ਹਜੇ ਸੋਲਾਂ ਸਤਾਰਾਂ ਲੀਟਰ ਦੀ ਇਸ ਦੀ ਮਿਲਕ ਦੀ ਕਪੈਸਿਟੀ ਹੈਗੀ ਆ। ਤੀਜੇ ਸੂਏ ਦੀ ਸੋਲਾਂ ਸਤਾਰਾਂ ਲੀਟਰ ਦੀ ਮਿਲਕ ਦੀ ਕਪੈਸਿਟੀ ਸੀ ਇਸ ਦੀ। ਇਸ ਵਾਰ ਚੌਥਾ ਸੂਆ ਸੂਣ ਜਾ ਰਹੀ ਹੈ। ਬਾਕੀ ਜਿਹੜੇ ਨੰਬਰ ਹਨ ਉਹ ਆਪਾਂ ਤੁਹਾਨੂੰ ਵੀਡੀਓ ਦੇ ਅੰਤ ਵਿੱਚ ਜ਼ਰੂਰ ਦੇਵਾਂਗੇ ਦੋਸਤੋ, ਜਿਨ੍ਹਾਂ ਤੇ ਤੁਸੀਂ ਕੰਟੈਕਟ ਕਰਕੇ ਇਹ ਜਿਹੜੀ ਮੱਝ ਖਰੀਦ ਸਕਦੇ ਹੋ। ਮੁੱਲ ਦੀ ਗੱਲ ਆ ਦੋਸਤੋ, ਮੁੱਲ ਪਚਾਸੀ ਹਜ਼ਾਰ ਰੁਪਈਆ ਬਾਈ ਹੁਣੀ ਡਿਮਾਂਡ ਕਰਦੇ ਨੇ। ਮੌਕੇ ਤੇ ਥੋੜ੍ਹਾ ਬਹੁਤਾ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ। ਜਿਹੜੇ ਚਾਹਵਾਨ ਵੀਰ ਨੇ ਇਹ ਮੱਝ ਖਰੀਦਣ ਦੇ, ਉਹ ਨੰਬਰਾਂ ਤੇ ਸੰਪਰਕ ਕਰਕੇ ਇਹ ਮੱਝ ਖਰੀਦ ਸਕਦੇ ਹੋ ਦੋਸਤੋ। ਥਣਾਂ ਦੀ ਹਵਾਨੇ ਦੀ ਬਿਲਕੁਲ ਸਾਫ਼ ਹੈਗੀ ਆ, ਬਹੁਤ ਚੰਗੀ ਸੋਹਣੀ ਬਿਰਲ ਹੈਗੀ ਆ, ਬਿੱਥੀ ਬਹੁਤ ਜ਼ਿਆਦਾ ਸੋਹਣੀ ਹੈਗੀ ਆ ਥਣਾਂ ਦੇ ਵਿੱਚ, ਬਿਲਕੁਲ ਮੁੱਠੀ ਭਰ ਥਣ ਹੈਗਾ ਦੋਸਤੋ। ਵਜਨਦਾਰ ਇਹ ਮੱਝ ਹੈਗੀ ਆ, ਕਿਸੇ ਪਾਸਿਓਂ ਵੀ ਕੋਈ ਉਲਾਂਭੇ ਵਾਲੀ ਗੱਲ ਨਹੀਂ ਹੈਗੀ ਕਿ ਇੱਕ ਹੱਡੀ ਸਿੰਗਲ ਹੱਡੀ ਦੀ ਆਪਾਂ ਇਸ ਮੱਝ nili ਦੇ ਵਿੱਚ ਇਹ ਮੱਝ ਆਉਂਦੀ ਹੈ ਦੋਸਤੋ, ਸਿੰਗਲ ਹੱਡੀ ਦੀ ਇਹਨੂੰ ਆਪਾਂ ਮੱਝ ਕਵਾਂਗੇ। ਅੱਖ ਉੱਖ ਬਹੁਤ ਜ਼ਿਆਦਾ ਸੋਹਣੀ ਆ, ਵੇਖ ਸਕਦੇ ਹੋ ਤੁਸੀਂ, ਕਾਫੀ ਜ਼ਿਆਦਾ ਵਜਨ ਦੇ ਵਿੱਚ ਹੈਗੀ ਏ ਇਹ ਮੱਝ ਦੋਸਤੋ। ਸੰਪਰਕ ਨੰਬਰ ਜਿਹੜੇ ਚੁਰਾਸੀ ਤਿੰਨ ਸਤੱਤਰ ਵੀਹ ਇੱਕ ਸੌ ਤੀਹ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ ਦੋਸਤੋ, ਇਹ ਮੱਝ ਖਰੀਦ ਸਕਦੇ ਹੋ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ।